ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੰਮ੍ਰਿਤਪਾਲ ਮਹਿਰੋਂ ਦੇ ਵਕੀਲ ਹਰਪਾਲ ਸਿੰਘ ਖਾਰਾ ਨੇ kamal kaur ਦੇ ਕਤਲ ਕੇਸ ਨੂੰ ਲੈ ਕੇ ਕੀਤੇ ਵੱਡੇ ਵੱਡੇ ਹੈਰਾਨੀਜਨਕ ਖੁਲਾਸੇ ਔਰ kamal kaur ਉਰਫ ਕੰਚਨ ਕੁਮਾਰੀ ਦੀ ਅਸਲ ਕਹਾਣੀ ਬਿਆਨ ਕੀਤੀ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਪੋਸੀਬਲ ਹੈ ਹੀ ਨਹੀਂ ਕਿ ਅੰਮ੍ਰਿਤਪਾਲ ਮਹਿਰੋਂ ਇਹਨਾਂ ਦੇ ਘਰ ਆਵੇ, ਤੇ ਇਹ ਵੀ ਪੋਸੀਬਲ ਨਹੀਂ ਕਿ ਕੁੜੀ ਉਹਦੀ ਕਾਰ 'ਚ ਜਾ ਕੇ ਬਹਿ ਜੇ। ਇਹਦੇ ਮਗਰ ਕੋਈ ਸਾਜ਼ਿਸ਼ ਹੋਰ ਹੈ। ਜ਼ਿਆਦਾ ਗੰਦ ਕਰਕੇ, ਜ਼ਿਆਦਾ ਇਹੋ ਜਿਹਾ ਬੋਲਣ ਕਰਕੇ ਹੀ ਜਿਹੜਾ ਲੋਕਾਂ ਨੂੰ ਇਹਨਾਂ ਦੇ ਨਾਲ ਨਫ਼ਰਤ ਹੈ। ਉਹ ਕਿੰਨੇ ਲੋਕ ਨੇ ਨਫ਼ਰਤ ਕਰਨ ਵਾਲੇ? ਜੇ ਇਹਦੇ ਫਾਲੋਅਰ 3 ਲੱਖ ਜਾਂ 4 ਲੱਖ ਹੈ, ਤਾਂ ਨਫ਼ਰਤ ਕਰਨ ਵਾਲੇ ਕਿੰਨੇ ਲੋਕ?
ਇੱਕ ਕਾਨਫਰੰਸ ਵੀ ਹੋਈ ਕਿ ਉਹ ਬਾਹਰ ਚਲਿਆ ਗਿਆ। ਕੀ ਲੱਗਦਾ ਕਿ ਪਹਿਲੀ ਵਾਰ ਚਲਿਆ ਗਿਆ ਸੀ ਫਿਰ ਉਹ?
ਕੀ ਆ, ਪੁਲਿਸ ਦੇ ਕੋਲ ਕੋਈ ਐਵੀਡੈਂਸ ਬਣ ਨਹੀਂ ਰਹੀ, ਤੇ ਪਤਾ ਪੁਲਿਸ ਨੂੰ ਵੀ ਹੈਗਾ ਕਿ ਕੇਸ ਨਹੀਂ ਬਣ ਰਿਹਾ, ਤਾਂ ਹੀ FIR ਗਲਤ ਲਿਖਤੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਬੀਤੇ ਦਿਨਾਂ ਤੋਂ Amritpal Singh Mehron ਦਾ ਜਿਹੜਾ ਮਾਮਲਾ ਹੈ, ਉਹ ਤੁਹਾਨੂੰ ਸਭ ਨੂੰ ਹੀ ਪਤਾ ਹੈ। ਮੇਰੇ ਨਾਲ ਉਹਨਾਂ ਦੇ ਵਕੀਲ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਗਿਆ ਸੀ। ਵਕੀਲ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਨਾਲ ਇਹ ਘਟਨਾਕ੍ਰਮ ਵਾਪਰਿਆ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਹੈ, ਜਿਹੜੀ ਮੌਤ ਹੈ, ਮੌਤ ਬਾਰੇ ਤਾਂ ਮੈਂ ਇੱਕ ਲਫ਼ਜ਼ ਕਹੂੰਗਾ ਕਿ ਇਹੋ ਜਿਹੇ ਗਲਤ ਰਾਹ ਤੇ ਜਾਣਾ ਹੀ ਨਾ ਹੋ, ਬੰਦੇ ਜਾਣਾ ਨਹੀਂ ਚਾਹੀਦਾ ਜਿਹਦਾ ਰਿਜ਼ਲਟ ਮਾੜਾ ਹੋ। ਦੇਖੋ, ਤੁਸੀਂ ਲੋਕਾਂ ਨੂੰ ਇਹੋ ਜਿਹੇ ਗਲਤ ਅਸ਼ਲੀਲ ਹਰਕਤਾਂ, ਅਸ਼ਲੀਲ ਗੱਲਾਂ ਕਰਨੀਆਂ, ਤਾਂ ਉਹਦੇ 'ਚ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਚੀਜ਼ ਦੀ ਨਫ਼ਰਤ ਹੋ ਜਾਂਦੀ ਹੈ। ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿੱਥੇ ਲੋਕ, ਇੱਕ ਬੰਦਾ ਨਹੀਂ ਹੁੰਦਾ, 100-100, 200-200, 400-400 ਬੰਦੇ ਤੁਹਾਨੂੰ ਆਮ ਹੀ ਜਦੋਂ ਤੁਸੀਂ ਕੋਈ ਪੋਸਟ ਪਾਉਣੇ ਹੋ, ਉਹਦੇ ਥੱਲੇ ਗਾਲਾਂ ਕੱਢੀ ਜਾਂਦੇ ਨੇ।
ਫਿਰ ਸਾਹਿਬ, ਕਿਵੇਂ ਲੱਗਦਾ ਕਿ ਜੇ ਨਫ਼ਰਤ ਕਰਦੇ ਆ ਕਿ ਕਿਸੇ ਨੂੰ ਮਾਰ ਦੇਣਾ ਜਾਂ ਕਿਸੇ ਨੂੰ ਮੌਤ ਦੇ ਘਾਟ ਉਤਾਰ ਦੇਣਾ, ਸਹੀ ਹੈ ਸਾਰਾ ਕੁਝ?
ਨਹੀਂ, ਮੌਤ ਦੇ ਘਾਟ ਕੋਈ ਉਤਾਰਦਾ ਨਹੀਂ, ਬੰਦਾ ਆਪ ਉਧਰ ਜਾਂਦਾ ਹੈ। ਜਿਹੜੇ ਇਹੋ ਜਿਹੀਆਂ ਮੌਤਾਂ ਹੁੰਦੀਆਂ ਨੇ, ਦੇਖੋ, ਇਹਨਾਂ ਦੇ ਵਿੱਚ ਕੋਈ ਪ੍ਰਾਪਰਟੀ ਦਾ ਡਿਸਪਿਊਟ ਨਹੀਂ। ਤੁਸੀਂ ਦੇਖੋ ਨਾ ਜੀ, ਇਹ ਲੇਡੀ ਨਾਲ ਕਿਸੇ ਦਾ ਪ੍ਰਾਪਰਟੀ ਦਾ ਡਿਸਪਿਊਟ ਨਹੀਂ, ਕੋਈ ਕਿਸੇ ਤਰੀਕੇ ਨਾਲ ਕੋਈ ਹੋਰ ਦੁਸ਼ਮਣੀ ਨਹੀਂ, ਪਰ ਇਹ ਇਹਦੇ ਜ਼ਿਆਦਾ ਗੰਦ ਕਰਕੇ, ਜ਼ਿਆਦਾ ਇਹੋ ਜਿਹਾ ਬੋਲਣ ਕਰਕੇ ਹੀ ਜਿਹੜਾ ਲੋਕਾਂ ਨੂੰ ਇਹਨਾਂ ਦੇ ਨਾਲ ਨਫ਼ਰਤ ਹੈ। ਉਹ ਕਿੰਨੇ ਲੋਕ ਨੇ ਨਫ਼ਰਤ ਕਰਨ ਵਾਲੇ? ਜੇ ਇਹਦੇ ਫਾਲੋਅਰ 3 ਲੱਖ ਜਾਂ 4 ਲੱਖ ਹੈ, ਤਾਂ ਨਫ਼ਰਤ ਕਰਨ ਵਾਲੇ ਕਿੰਨੇ ਲੋਕ ਹੋਣਗੇ? ਸੋ ਇਹ ਲੋਕਾਂ ਨੂੰ ਕੋਈ ਮਾਰਦਾ ਨਹੀਂ, ਇਹ ਲੋਕ ਖੁਦ ਆਪ ਹੀ ਮਰਨ ਦੀਆਂ ਗੱਲਾਂ ਕਰਨ ਲੱਗ ਪਏ।
ਜਿਸ ਤਰੀਕੇ ਨਾਲ FIR police ਵੱਲੋਂ ਦਰਜ ਕੀਤੀ ਗਈ ਹੈ, ਤੁਸੀਂ ਅੰਮ੍ਰਿਤਪਾਲ ਮਹਿਰੋਂ ਦੇ ਤੇ ਉਹਦੇ ਸਾਥੀਆਂ ਦੇ ਵਕੀਲ ਹੋ, ਉਹਦੇ ਵਿੱਚ ਕਿੰਨਾ ਕੁ ਅੰਤਰ ਹੈ, ਕੀ ਡਿਸਟੈਂਸ ਹੈ ਉਹਦੇ ਵਿੱਚ?
ਦੇਖੋ, ਜਿਹੜੀ FIR ਆ, ਬੜੀ ਬੇਤੁਕੀ FIR ਹੈ। ਅੰਮ੍ਰਿਤਪਾਲ ਨਾਂ ਦਾ ਇੱਕ 30-32 ਸਾਲ ਦਾ ਬੰਦਾ ਐਜ਼ ਪਰ FIR ਘਰੇ ਆਉਂਦਾ, ਕੁੜੀ ਨੂੰ ਕਹਿੰਦਾ ਮੈਂ ਪ੍ਰਮੋਸ਼ਨ ਕਰਨੀ, ਮੇਰੇ ਨਾਲ ਚੱਲ। ਉਹ ਜਵਾਬ ਦਿੰਦੀ ਹੈ, ਫੇਰ ਤੁਰ ਪੈਂਦੀ ਹੈ। ਫੇਰ ਉਹਦੀ 3 ਦਿਨਾਂ ਬਾਅਦ ਗੱਡੀ ਚੋਂ ਲਾਸ਼ ਮਿਲਦੀ ਹੈ। 2 ਜਾਂ 3 ਦਿਨ ਉਹਦੇ ਪੇਰੈਂਟਸ ਬੋਲਦੇ ਹੀ ਨਹੀਂ, ਉਹਨਾਂ ਦਾ ਨਾਂ ਬੋਲਣਾ ਇੱਕ ਡਾਊਟ ਕ੍ਰੀਏਟ ਕਰਦਾ ਹੈ। ਫਿਰ ਅੰਮ੍ਰਿਤਪਾਲ ਜਿਹੜਾ ਨਾਂ ਦਾ ਸ਼ਖਸ ਹੈ, ਜਿਹੜਾ ਇੰਨੀ ਨਫ਼ਰਤ ਕਰਦਾ ਉਹਨੂੰ, ਉਹ ਲੇਡੀ ਉਹਨੂੰ ਨਫ਼ਰਤ ਕਰਦੀ ਹੈ, ਉਹ ਉਹਨਾਂ ਦੇ ਘਰੇ ਕਿਵੇਂ ਆਊਗਾ?
ਜੇ ਘਰੇ ਆ ਵੀ ਗਿਆ ਤੇ ਕੁੜੀ ਉਹਨਾਂ ਦੇ ਨਾਲ ਕਿਵੇਂ ਬੈਠੇਗੀ? ਸੋ ਇਹ ਗੱਲਾਂ ਸਾਰੀਆਂ ਇੱਕ FIR ਜਿਹੜੀ ਆ ਡਾਊਟ ਕ੍ਰੀਏਟ ਕਰਦੀ ਹੈ ਕਿ ਪੁਲਿਸ ਦੇ ਕੋਲ ਡਾਇਰੈਕਟ ਕੋਈ ਐਵੀਡੈਂਸ ਨਹੀਂ, ਪੁਲਿਸ ਨੇ ਇਹ ਇੱਕ ਐਵੀਡੈਂਸ ਬਣਾਈ ਹੈ। ਪੁਲਿਸ ਮੰਜ਼ਿਲ ਤੇ ਨਹੀਂ ਪਹੁੰਚ ਰਹੀ, ਪੁਲਿਸ ਨੂੰ ਕਾਤਲ ਨਹੀਂ ਮਿਲ ਰਿਹਾ, ਕਾਤਲ ਕੌਣ ਹੈ ਇਹਨਾਂ ਨੂੰ ਨਹੀਂ ਪਤਾ।
ਅੰਮ੍ਰਿਤਪਾਲ ਮਹਿਰੋਂ ਤੋਂ ਵੀਡੀਓ ਸ਼ਰੇਆਮ ਕਹਿ ਰਿਹਾ।
ਨਹੀਂ, ਵੀਡੀਓ ਦੇ ਉੱਪਰ ਅਸੀਂ ਫੇਦ ਨਹੀਂ ਕਰ ਸਕਦੇ। ਵੀਡੀਓ ਦਾ ਪਿੱਛੇ ਜੇ ਮੈਂ ਤੁਹਾਨੂੰ ਅੱਗੇ ਵੀ ਸ਼ਾਇਦ ਕਿਹਾ ਹੈ, ਇੱਕ ਵੀਡੀਓ 'ਚ ਆਪਣਾ ਪ੍ਰਾਈਮ ਮਿਨਿਸਟਰ ਜਿਹੜਾ ਸੀ ਅਡਵਾਨੀ ਦੇ ਗਲ ਪੈ ਗਿਆ, ਅਡਵਾਨੀ ਉਹਨੂੰ ਕੁੱਟੀ ਜਾਂਦਾ। ਹੁਣ ਉਹ ਵੀਡੀਓ ਦੇਖ ਕੇ ਆਪਾਂ ਕਵਾਂਗੇ ਕਿ ਪ੍ਰਾਈਮ ਮਿਨਿਸਟਰ ਇੰਡੀਆ ਦਾ ਗਲ ਪਿਆ ਹੋਇਆ। ਇੱਥੋਂ ਦੇ ਲੋਕਲ ਅਕਾਲੀ ਲੀਡਰ ਹੈ ਜਿਹੜਾ ਇੱਕ ਦਿਨ ਭੱਜਾ ਫਿਰਦਾ, ਗੋਲੀ ਲੱਤ ਤੇ ਸੱਟ ਵੱਜੀ ਹੋਈ ਹੈ ਤੇ ਉਹ ਨੱਚੀ ਜਾਂਦਾ, ਉਹਦਾ ਕੀ ਕਰੀਏ ਹੁਣ? ਸੋ ਆਡੀਓ ਵੀਡੀਓ ਆਉਣਾ ਅੱਜ ਕੱਲ੍ਹ ਇੱਕ ਬੇਤੁਕੀ ਗੱਲ ਬਣ ਚੁੱਕੀ ਹੈ। AI ਰਹੀ, ਆਪਾਂ ਬੈਠੇ ਆਪਾਂ ਲੜਾਈ, ਹੱਸ ਪਏ, ਮਜ਼ਾਕ ਕਰਤੇ, ਇਹ ਗੱਲਾਂ ਜੋ ਮਰਜ਼ੀ, ਜਦ ਤੱਕ FSL ਦੀ ਰਿਪੋਰਟ ਨਹੀਂ ਆਉਂਦੀ, FSL ਇਹਨੂੰ ਕਲੀਅਰ ਕਰਦੀ ਜਾਂ ਨਹੀਂ ਕਰਦੀ, ਉਸ ਤੋਂ ਬਾਅਦ ਆਪਾਂ ਕਵਾਂਗੇ ਕਿ ਵਾਕਿਆ ਐਵੀਡੈਂਸ ਬਣਦੀ ਹੈ।
ਅੱਛਾ, ਪੁਲਿਸ ਨੇ ਜਿਵੇਂ ਤੁਸੀਂ ਦੱਸਿਆ ਵੀ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ, ਉਹ ਜਿਹੜਾ ਉਹ ਕੱਪੜਾ ਸੀ ਉਹਨੂੰ ਮਚਾਇਆ ਗਿਆ, ਉਹ ਚੀਜ਼ਾਂ ਤੁਸੀਂ ਹੁਣ ਮਿਲੇ ਹੋਵੋਗੇ, ਉਹ ਪੁਸ਼ਟੀ ਹੋਈ ਉਹ ਚੀਜ਼ਾਂ ਦੀ ਉਹਦੀ?
ਨਹੀਂ, ਉਹ ਮੈਂ ਇਹਨਾਂ ਨੂੰ ਪੁੱਛਿਆ ਸੀ ਜੱਜ ਸਾਹਿਬ ਦੇ ਕੋਲੇ ਹੀ ਕਿ ਅਸੀਂ ਰਿਕਵਰੀ ਕਰਨੀ। ਮੈਂ ਜੱਜ ਸਾਹਿਬ ਰਿਕਵਰੀ ਕਰਨੀ ਤੇ ਇਹਨਾਂ ਦੇ ਕੋਲ ਹੀ ਇਹ ਕੱਪੜਾ। ਉਹ ਅੱਗੋਂ ਆਈਓ ਨੇ ਕਿਹਾ ਨਹੀਂ ਜੀ, ਕੱਪੜਾ ਇਹਨਾਂ ਨੇ ਸਾੜ ਦਿੱਤਾ ਹੈ। ਜੇ ਕੱਪੜਾ ਸਾੜ ਦਿੱਤਾ ਗਲ ਘੁੱਟਣ ਵਾਲਾ, ਤਾਂ ਹੁਣ ਬਰਾਮਦ ਕੀ ਕਰਨਾ? ਕੋਈ ਵੈਪਨ ਤਾਂ ਹੈ ਹੀ ਨਹੀਂ ਇਸ ਕੇਸ ਦੇ ਅੰਦਰ। ਜਾਂ ਤਾਂ ਹੋਵੇ ਨਾ ਕੋਈ ਵੈਪਨ ਹੈ ਤੇ ਗੱਡੀ ਵੀ ਬਰਾਮਦ ਹੋ ਗਈ ਜਿਹਦੇ ਵਿੱਚ ਮਰਡਰ ਹੋਇਆ ਇਹਨਾਂ ਦੇ ਮੁਤਾਬਕ। ਜੇ ਗੱਡੀ ਬਰਾਮਦ ਹੋ ਗਈ, ਕੱਪੜਾ ਬਰਾਮਦ ਹੋ ਗਿਆ, ਤਾਂ ਉਸ ਤੋਂ ਅੱਗੇ ਅਸੀਂ ਕੀ ਐਲੀਗੇਸ਼ਨ ਲਾਵਾਂਗੇ ਉਹਨਾਂ ਦੇ ਉੱਪਰ? ਹੁਣ ਕਾਰਨ ਕੀ ਆ? ਪੁਲਿਸ ਦੇ ਕੋਲ ਕੋਈ ਐਵੀਡੈਂਸ ਬਣ ਨਹੀਂ ਰਹੀ ਤੇ ਪਤਾ ਪੁਲਿਸ ਨੂੰ ਵੀ ਹੈਗਾ ਕਿ ਕੇਸ ਨਹੀਂ ਬਣ ਰਿਹਾ ਹੈ, ਤਾਂ ਹੀ FIR ਗਲਤ ਲਿਖਤੀ। ਤੇ ਜੇ ਬਾਈ ਚਾਂਸ ਉਹ FIR ਦੇਣ ਅੰਮ੍ਰਿਤਪਾਲ ਇੰਡੀਆ 'ਚ ਹੋਇਆ ਹੀ ਨਾ, ਤੇ ਫਿਰ ਕੀ ਕਰਾਂਗੇ? ਜਾਂ ਦੀ ਮੋਬਾਈਲ ਤੇ ਆਪਾਂ ਲਾਈਏ, ਉਹਨੂੰ ਟਰੇਸ ਕਰਨ ਤੇ ਲਾਈਏ ਤੇ ਮੋਬਾਈਲ ਦੀ ਲੋਕੇਸ਼ਨ ਹੀ ਨਾ ਮਿਲੀ ਇੱਥੇ, ਫਿਰ ਕੀ ਕਰਾਂਗੇ ਆਪਾਂ? ਸੋ ਇਹ ਗੱਲਾਂ ਇੱਕ ਬੜੀਆਂ ਬੇਤੁਕੀਆਂ ਨੇ ਡਾਇਰੈਕਟ ਕੇਸ।
ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਪਾਲ ਮਹਿਰੋਂ, ਜਿਵੇਂ ਅੱਜ ਇੱਕ ਕਾਨਫਰੰਸ ਵੀ ਹੋਈ ਕਿ ਉਹ ਬਾਹਰ ਚਲਿਆ ਗਿਆ, ਕੀ ਲੱਗਦਾ ਕਿ ਪਹਿਲੀ ਵਾਰ ਚਲਿਆ ਗਿਆ ਸੀ ਫਿਰ ਉਹ?
ਦੇਖੋ, ਹੁਣ ਇੱਕ ਇੱਥੋਂ ਹਾਇਰ ਅਥਾਰਟੀ ਆਪਣੀ ਪੁਲਿਸ ਦੀ, ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਜਿਹੜਾ ਬਾਹਰ ਚਲਾ ਗਿਆ। ਬਾਹਰ ਜਾਣ ਤੇ ਵੀ ਡਾਊਟ ਹੈ, ਕਿਉਂਕਿ ਇਹ ਲਫ਼ਜ਼ KPS Gill ਕਹਿੰਦਾ ਹੁੰਦਾ ਸੀ ਕਿ ਮੁੰਡੇ ਬਾਹਰ ਚਲੇ ਗਏ ਨੇ ਪੰਜਾਬ ਦੇ, ਪਿੱਛੋਂ ਸਾਰੇ ਗੋਲੀ ਮਾਰਤੇ ਉਹਨੇ। ਸੋ ਇਹਨਾਂ ਦੇ ਆਪ ਦੀਆਂ ਜਿਹੜੀਆਂ ਪੁਲਿਸ ਦੀਆਂ ਕੀਤੀਆਂ ਹੋਈਆਂ ਨੇ, ਉਹ ਡਾਊਟ ਕ੍ਰੀਏਟ ਕਰ ਦਿੰਦੀਆਂ ਨੇ, ਉਹ ਡੈਂਟ ਕ੍ਰੀਏਟ ਕਰਦੀਆਂ ਨੇ ਇਹਨਾਂ ਦੀਆਂ ਜਿਹੜੀਆਂ ਇਨਵੈਸਟੀਗੇਸ਼ਨ ਦੇ ਉੱਪਰ, ਕਿਉਂਕਿ ਇਹਨਾਂ ਦਾ ਚਿਹਰੇ ਇੰਨੇ ਦਾਗੀ ਹੋ ਚੁੱਕੇ ਨੇ, ਇੰਨੇ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਪੰਜਾਬ ਪੁਲਿਸ। ਪੰਜਾਬ ਦੇ ਅੰਦਰ ਬਠਿੰਡੇ ਦਾ ਤਹਿਸ ਨਹਿਸ ਹੀ ਹੋ ਗਿਆ ਸਾਰਾ ਕੁਝ, ਕਿੰਨੇ ਮਰਡਰ ਹੋਏ ਨੇ, ਕਿੰਨਾ ਕੁਝ ਹੋਇਆ ਪੁਲਿਸ ਦੇ ਹੱਥੋਂ, ਪਰ ਉਹ ਕੋਈ ਕਾਰਵਾਈ ਨਹੀਂ। ਸੋ ਇੱਕ ਮੈਂ ਕਹੂੰਗਾ ਜਿਹੜਾ ਇਹ ਇੱਕ ਬਲਾਈਂਡ ਮਰਡਰ ਹੈ, ਉਹਨੂੰ ਨਫ਼ਰਤ ਕਰਨ ਵਾਲੇ ਸੈਂਕੜੇ ਬੰਦੇ ਨੇ ਉਸ ਲੇਡੀ ਨੂੰ ਨਫ਼ਰਤ ਕਰਨ ਵਾਲੇ। ਸੋ ਕੋਈ ਕਰ ਗਿਆ ਜਾਂ ਆਪ ਸੁਸਾਈਡ ਕਰ ਗਿਆ ਤਾਂ ਅੱਗੇ ਆਉਣ ਵਾਲਾ ਟਾਈਮ ਦੱਸੇਗਾ।
ਅੱਛਾ, ਇੱਕ ਰੇਪ ਵਾਲੀ ਗੱਲ ਵੀ ਮੈਂ ਵੀਡੀਓ ਤੇ ਵੇਖ ਰਿਹਾ ਸੀ, ਜੇਹੜੀ ਰੇਪ ਵਾਲੀ ਗੱਲ ਹੈ ਉਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ।
ਨਹੀਂ, ਅੱਜ ਉਹ ਬਹਿਸ ਵੀ ਕੀਤੀ ਹੈ, ਉਹ ਪੁਲਿਸ ਵੀ ਉਸ ਤੇ ਸਾਇਲੈਂਟ ਹੈ। ਕੋਈ ਰੇਪ ਦੀ ਗੱਲ ਨਹੀਂ ਕੀਤੀ ਪੁਲਿਸ ਨੇ, ਕੋਈ ਪੁਲਿਸ ਦੇ ਕੋਈ ਐਲੀਗੇਸ਼ਨ ਨਹੀਂ ਰੇਪ ਦੇ ਇਸ ਦੇ ਉੱਪਰ, ਨਾ ਹੀ ਕੋਈ ਉਹਦਾ ਮੈਡੀਕਲ ਕਿਸੇ ਦਾ ਓਪੀਨੀਅਨ ਆਇਆ ਹੈ, ਨਾ ਕੋਈ DNA ਲਿਆ, ਨਾ DNA ਦੀ ਰਿਪੋਰਟ ਆਈ ਹੈ ਕੋਈ। ਸੋ ਅਜਿਹੀ ਗੱਲ ਹੀ ਨਹੀਂ ਬਣਦੀ ਕੋਈ। ਉਹ ਤਾਂ ਇੱਕ ਚਿਹਰੇ ਨੂੰ ਸਾਡੇ ਇੰਡੀਆ ਦੇ ਅੰਦਰ ਜਾਂ ਪੰਜਾਬ ਦੇ ਅੰਦਰ ਸਾਡੇ ਉਲਟ ਬਹੁਤ ਨਿਹੰਗ ਸਿੰਘਾਂ ਦੇ ਚਿਹਰੇ, ਪੱਗ ਨੂੰ ਦਾਗੀ ਕਰਨ ਦੇ ਲਈ ਬਹੁਤ ਕੁਝ ਹੋ ਰਿਹਾ ਹੈ। ਇੱਕ ਨਿਊਜ਼ ਬਣਾਈ ਜਾਂਦੀ ਕਿ ਰੇਪ ਕਰਤਾ ਇਹਨਾਂ ਨੇ। ਸੋ ਅਜਿਹੀ ਗੱਲ ਨਹੀਂ, ਇਸ ਕੇਸ ਦੇ ਵਿੱਚ ਕੋਈ ਅਜਿਹੀ ਗੱਲ ਹੀ ਨਹੀਂ ਹੋਈ।
ਜਿਸ ਤਰ੍ਹਾਂ ਬਾਰ-ਬਾਰ ਵੀਡੀਓ ਆਉਣੀ ਆ, ਬਾਰ-ਬਾਰ ਜਿਨ੍ਹਾਂ ਨੇ ਕੋਈ ਗਲਤੀਆਂ ਕੀਤੀਆਂ, ਵੀਡੀਓ ਪਾਈਆਂ ਨੇ, ਉਹ ਮਾਫੀ ਵੀ ਮੰਗੀ ਜਾਂਦੇ ਨੇ, ਫਿਰ ਵੀ ਲੱਗਦਾ ਕਿ ਹੁਣ ਇੱਕ ਜਿਹੜੀ ਉਹ ਕੁੜੀ ਅੰਮ੍ਰਿਤਸਰ ਦੀ, ਉਹਨੂੰ ਵੀ ਕਹਿੰਦੇ ਅੰਮ੍ਰਿਤਪਾਲ ਦੀ ਫਿਰ ਇੱਕ ਧਮਕੀ ਆਈ ਹੈ।
ਬੰਦਾ ਤੁਸੀਂ ਆਪ ਹੀ ਪੁਲਿਸ ਕਹਿ ਰਹੀ ਹੈ ਬਾਹਰ ਚਲਾ ਗਿਆ, ਆਪੇ ਧਮਕੀਆਂ ਦੇ ਰਿਹਾ ਹੈ ਆਪੇ।
ਬਾਹਰੋਂ ਵੀ ਤਾਂ ਧਮਕੀਆਂ ਆ ਸਕਦੀਆਂ ਨਾ ਜੀ।
ਮੈਂ ਤੁਹਾਨੂੰ ਦੱਸੀ ਜਾਨਾ ਜੀ, ਅੱਗੇ ਪੰਜਾਬ 'ਚ ਕੀ ਹੋਇਆ ਹੈ। ਪੰਜਾਬ 'ਚ ਪੁਲਿਸ ਹੀ ਲੋਕਾਂ ਦੇ ਘਰ ਰੋਟੀ ਖਾਂਦੀ ਸੀ, ਬਾਅਦ 'ਚ ਗੋਲੀ ਮਾਰ ਦਿੰਦੀ ਸੀ। ਪੰਜਾਬ 'ਚ ਹੋਇਆ ਕੀ ਹੈ? ਇਹੀ ਤਾਂ ਹੋਇਆ ਹੈ ਕਿ ਆਪੇ ਹੀ ਘਰੇ ਰੋਟੀ ਖਾ ਲੈਣੀ ਜਾ ਕੇ, ਆਪੇ ਹੀ ਕਹਿ ਦੇਣਾ ਖਾੜਕੂ ਤੁਹਾਡੇ ਘਰ ਆਉਂਦੇ ਨੇ, ਉਹਨਾਂ ਨੂੰ ਗੋਲੀ ਮਾਰ ਦੇਣੀ ਕਰਨੀ। ਮੌਤ ਤੋਂ ਵੱਡੀ ਕੋਈ ਚੀਜ਼ ਨਹੀਂ। ਪੁਲਿਸ ਨੇ ਤਾਂ ਉਹ ਦਰਿੰਦਗੀ ਕੀਤੀ ਹੋਈ ਹੈ ਪੰਜਾਬ ਦੇ ਅੰਦਰ, ਸ਼ਾਇਦ ਕਿਸੇ ਸਟੇਟ ਦੀ ਵਰਲਡ ਦੇ ਵਿੱਚ ਇਹੋ ਜਿਹੀ ਕਿਸੇ ਨਾਲ ਹੋਈ ਨਾ ਹੋਵੇ।
ਹੁਣ ਵੀ ਡਰ ਹੈ ਕਿ ਇਸ ਤਰੀਕੇ ਦਾ ਕੋਈ ਅੰਮ੍ਰਿਤਪਾਲ ਮਹਿਰੋਂ ਨਾਲ ਕੋਈ ਹੋ ਨਾ ਜਾਵੇ।
ਦੇਖੋ, ਜਦ ਤੱਕ ਉਹ ਬੰਦਾ ਪੰਜਾਬ 'ਚ ਨਹੀਂ ਆਉਂਦਾ ਜਾਂ ਪੰਜਾਬ 'ਚ ਅਰੈਸਟ ਨਹੀਂ ਹੁੰਦਾ, ਕੋਰਟ 'ਚ ਪੇਸ਼ ਨਹੀਂ ਹੁੰਦਾ, ਆਪਾਂ ਇਹ ਨਹੀਂ ਕਹਿ ਸਕਦੇ ਕਿ ਪੁਲਿਸ ਕੁਝ ਨਹੀਂ ਕਰ ਸਕਦੀ। ਪੰਜਾਬ ਦੇ ਅੰਦਰ ਪੁਲਿਸ ਹਰ ਤਰ੍ਹਾਂ ਦੀ, ਹਰ ਤਰੀਕੇ ਨਾਲ ਜੋ ਮਰਜ਼ੀ ਕਰ ਸਕਦੀ ਹੈ। ਕਾਨੂੰਨ ਤੁਹਾਡੇ ਲਈ ਅਲੱਗ ਹੈ, ਮੇਰੇ ਲਈ ਅਲੱਗ ਹੈ, ਪੁਲਿਸ ਲਈ ਅਲੱਗ ਹੈ। ਪੰਜਾਬ ਦੇ ਅੰਦਰ ਕੋਈ ਲਾਅ ਨਾਂ ਦੀ ਚੀਜ਼ ਹੈ ਨਹੀਂ।
ਅੱਛਾ, ਜਿਵੇਂ ਜਿਸ ਤਰੀਕੇ ਨਾਲ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਮੰਗਿਆ ਸੀ 7 ਦਿਨਾਂ, 3 ਦਿਨਾਂ ਦਾ ਮਿਲਿਆ, ਪੁਲਿਸ ਨੇ ਕੁਝ ਬਰਾਮਦ ਕੀਤਾ?
ਕੋਈ ਚੀਜ਼ ਬਰਾਮਦ ਨਹੀਂ ਹੋਈ ਤੇ ਨਾ ਹੀ ਹੋਣੀ ਹੈ।
Mobile phone?
Mobile phone 'ਚ ਕੀ ਟਰੇਸ ਕਰ ਲੈਣਗੇ? ਆਪ ਤਾਂ ਕਹੀ ਜਾਂਦੀ ਆ ਪੁਲਿਸ ਕਿ ਇਹਨਾਂ ਨੇ ਮਰਡਰ ਕਰਤਾ ਕਾਰ ਦੇ ਵਿੱਚ ਬੈਠ ਕੇ। ਜੇ ਇਹਨਾਂ ਦੀ ਇਨਵੈਸਟੀਗੇਸ਼ਨ 'ਚ ਕਹਿ ਰਹੇ ਨੇ ਕੁੜੀ ਦਾ ਮਰਡਰ ਕਾਰ 'ਚ ਕਰਤਾ, ਤੇ ਬਰਾਮਦ ਕੀ ਕਰਨੀ ਹੈ? ਕਾਰ ਵੀ ਬਰਾਮਦ ਹੋ ਗਈ ਤੇ ਕੱਪੜਾ ਵੀ ਬਰਾਮਦ ਹੋ ਗਿਆ। ਕਹਿੰਦੇ ਸੀ ਉਹਦੀ ਰਾਖ ਕੱਪੜੇ ਦੀ ਲਈ ਫਿਰਦੇ ਆ ਅਸੀਂ।
ਕਹਿੰਦੇ ਅੰਮ੍ਰਿਤਪਾਲ ਮਹਿਰੋਂ ਖੁਦ ਆਇਆ ਸੀ, ਕਹਿੰਦੇ ਉਹ ਕੁੜੀ ਨੂੰ ਬੁਲਾਇਆ ਕਿ ਕਾਰ ਦੀ ਪ੍ਰਮੋਸ਼ਨ ਕਰਵਾਉਣੀ ਸੀ ਕੋਈ।
ਦੇਖੋ, ਇਹ ਗੱਲ ਨਹੀਂ ਪੋਸੀਬਲ, ਕਿਉਂ ਬੰਦਾ ਇੰਨੀ ਨਫ਼ਰਤ ਕਰਦਾ, ਕੁੜੀ ਉਹਨੂੰ ਨਫ਼ਰਤ ਕਰਦੀ ਹੈ, ਪੋਸੀਬਲ ਹੈ ਹੀ ਨਹੀਂ ਕਿ ਅੰਮ੍ਰਿਤਪਾਲ ਮਹਿਰੋਂ ਉਹਨਾਂ ਦੇ ਘਰ ਆਵੇ, ਤੇ ਇਹ ਵੀ ਪੋਸੀਬਲ ਨਹੀਂ ਕਿ ਕੁੜੀ ਉਹਦੀ ਕਾਰ 'ਚ ਜਾ ਕੇ ਬਹਿ ਜੇ। ਇਹਦੇ ਮਗਰ ਕੋਈ ਸਾਜ਼ਿਸ਼ ਹੋਰ ਹੈ। ਇੱਕ ਕਈ ਵਾਰ ਕਈ ਬਹੁਤ ਵੱਡੇ ਮੈਟਰ ਹੁੰਦੇ ਨੇ, ਮੈਟਰ ਨੂੰ ਉਲਝਾਉਣ ਦੇ ਲਈ ਕਈ ਵਾਰੀ ਗਲਤ ਡਾਇਰੈਕਸ਼ਨ 'ਚ ਚਲੇ ਜਾਂਦਾ ਕੰਮ। ਸੋ ਜਿਹੜਾ ਇਹ ਕਤਲ, ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਕਤਲ ਕੀਤਾ ਹੋਇਆ, ਇੱਕ ਬਲਾਈਂਡ ਮਰਡਰ ਹੈ।
ਹਰਪਾਲ ਸਿੰਘ ਖਾਰਾ ਨੇ, ਜਿਹੜੇ ਕਿ ਅੰਮ੍ਰਿਤਪਾਲ ਮਹਿਰੋਂ ਦੇ ਵਕੀਲ ਹੈਗੇ ਆ, ਉਹਨਾਂ ਨੇ kamal kaur ਦੇ ਕਤਲ ਕੇਸ ਦਾ ਜੋ ਮੁਕੰਮਲ ਕਹਾਣੀ ਸੀਗੀ, ਉਹ ਬਿਆਨ ਕੀਤੀ।
ਕਿ ਅੰਮ੍ਰਿਤਪਾਲ ਮਹਿਰੋਂ ਨੇ ਇਸ ਚੀਜ਼ ਨੂੰ ਐਕਸੈਪਟ ਕਰ ਲਿਆ ਹੈਗਾ ਵੈ ਕਿ ਕਤਲ ਉਹਨਾਂ ਨੇ ਕੀਤਾ ਹੈ, ਲੇਕਿਨ ਜਿਹੜੀ ਪ੍ਰਸ਼ਾਸਨ ਵੱਲੋਂ FIR ਬਣਾਈ ਜਾ ਰਹੀ ਹੈਗੀ ਹੈ, ਉਹ ਬੇਬੁਨਿਆਦ ਹੈਗੀ ਹੈ, ਉਹਦਾ ਬਿਲਕੁਲ ਉਹਦੇ ਵਿੱਚ ਜਾਨ ਨਹੀਂ ਹੈਗੀ। ਜਿਹੜੇ ਐਵੀਡੈਂਸ ਦੀਆਂ ਜਿਹੜੀਆਂ ਗੱਲਾਂ ਉਹਨਾਂ ਦੇ ਉੱਤੇ ਪਾਈਆਂ ਜਾਂਦੀਆਂ ਹੈਗੀਆਂ ਵਾ, ਉਹ ਵੀ ਉਹਨਾਂ ਦੇ ਕੋਲ ਮੌਜੂਦ ਨਹੀਂ ਹੈਗੇ। ਜਿਸ ਕੱਪੜੇ ਦੇ ਨਾਲ ਮਾਰਿਆ ਗਿਆ ਸੀਗਾ, ਉਹ ਜਦੋਂ ਪੁੱਛਿਆ ਗਿਆ ਪ੍ਰਸ਼ਾਸਨ ਕੋਲ ਤੇ ਉਹਨਾਂ ਨੇ ਕਿਹਾ ਕਿ ਉਸ ਕੱਪੜੇ ਨੂੰ ਸਾੜ ਦਿੱਤਾ ਹੈਗਾ ਵੈ। ਇਸ ਤੋਂ ਇਲਾਵਾ ਕੋਈ ਵੀ ਵੈਪਨ ਵਿੱਚ ਇਸ ਕਤਲ 'ਚ ਨਹੀਂ ਇਸਤੇਮਾਲ ਹੋਇਆ। ਇਸ ਕੇਸ ਦੇ ਵਿੱਚ ਕੋਈ ਜਾਨ ਨਹੀਂ ਹੈਗੀ। ਪਹਿਲੀ ਗੱਲ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਮਵਾਦ ਬਣਨਾ ਹੀ ਨਹੀਂ ਚਾਹੀਦਾ ਹੈਗਾ। ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਮਵਾਦ ਪਾਉਣੇ ਵਾਲੇ ਹੈਗੇ ਆ, ਉਹਨਾਂ ਦੀ ਰੋਕਥਾਮ ਹੋਣੀ ਚਾਹੀਦੀ ਹੈਗੀ ਆ। ਔਰ ਦੂਸਰਾ, ਇਸ ਕੇਸ ਨੂੰ ਲੈ ਕੇ ਵੀ ਉਹਨਾਂ ਨੇ ਜਿਹੜੇ ਹਕਾਇਕ ਸੀਗੇ ਬਿਆਨ ਕੀਤੇ। ਔਰ ਤੀਸਰੀ ਜਿਹੜਾ ਕਿ ਇੱਕ ਅਫਵਾਹ ਉਡਾਈ ਜਾਂਦੀ ਹੈ ਜਾਂ ਇੱਕ ਖਬਰ ਜਿਹੜੀ ਚੱਲਣ ਡਈ ਹੈ ਕਿ ਪਹਿਲੇ ਉਹਦਾ ਰੇਪ ਕੀਤਾ ਗਿਆ, ਇਹਦੇ ਵਿੱਚ ਉਹਨਾਂ ਨੇ ਕਿਹਾ ਕੋਈ ਹਕੀਕਤ ਨਹੀਂ, ਕੋਈ ਸੱਚਾਈ ਨਹੀਂ। ਅੱਜ ਬਹਿਸ ਹੋਈ ਸੀਗੀ ਇਸ ਦੇ ਉੱਤੇ ਵੀ, ਪਰ ਪ੍ਰਸ਼ਾਸਨ ਜਿਹੜਾ ਖਾਮੋਸ਼ ਸੀ, ਕੋਈ DNA ਨਹੀਂ ਲਿਆ ਗਿਆ, ਕੋਈ ਚੀਜ਼ ਨਹੀਂ ਇਹ ਵਿੱਚ ਸਾਬਤ ਹੋ ਸਕੀ। ਇਹ ਸਿਰਫ ਸਿੰਘਾਂ ਨੂੰ, ਪੱਗਾਂ ਨੂੰ ਬਦਨਾਮ ਕਰਨੇ ਦੀ ਕੋਸ਼ਿਸ਼ ਹੈਗੀ ਹੈ, ਹੋਰ ਇਸ ਤੋਂ ਇਲਾਵਾ ਕੋਈ ਨਹੀਂ ਹੈਗਾ। ਬਾਕੀ ਵੀਰੋ, ਤੁਸੀਂ ਹਰਪਾਲ ਸਿੰਘ ਖਾਰਾ ਦੀਆਂ ਗੱਲਾਂ ਨਾਲ ਕਿੰਨੀ ਸਹਿਮਤੀ ਰੱਖਦੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।